Welcome to Unique Choice channel. ਅਸੀਂ ਖੜੇ ਹਾਂ ਜੀ ਸਾਹਿਲ ਸੁਪਰ ਸਟੋਰ ਤੇ। ਇਹ ਸਟੋਰ ਹਰਿੰਦਰਾ ਨਗਰ, ਆਪੋਜ਼ਿਟ ਥਾਣਾ ਸਦਰ, ਗਲੀ ਨੰਬਰ 6 ਦੇ ਅੰਦਰ ਹੈ। ਇਹਨੂੰ ਟਰਾਂਸਫਾਰਮਰ ਵਾਲੀ ਗਲੀ ਵੀ ਕਿਹਾ ਜਾਂਦਾ ਹੈ। ਇਸ ਗਲੀ ਦੇ ਵਿੱਚ ਥੋੜਾ ਜਿਹਾ ਅੱਗੇ ਆ ਕੇ ਇਹ ਸਟੋਰ ਹੈ। ਤੁਸੀਂ ਇਸ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਅੱਜ ਅਸੀਂ ਕੁਝ ਪ੍ਰੋਡਕਟ ਲੈ ਕੇ ਆਏ ਹਾਂ ਤੇ ਉਹ ਅਸੀਂ ਅੱਜ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਸ਼ਾਨਦਾਰ ਤੇ ਲੇਟੈਸਟ ਜਿਹੇ ਪ੍ਰੋਡਕਟ ਆਏ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਾਟਰ ਬੋਟਲ। ਇਹ ਬਹੁਤ ਹੀ ਪਿਆਰੀ ਜਿਹੀ ਵਾਟਰ ਬੋਟਲ ਹੈ। ਇਸ ਦੀ ਕਪੈਸਿਟੀ 1 ਲੀਟਰ ਹੈ, ਬਟ ਇਸ ਦਾ ਸਾਈਜ਼ ਹੈ ਜਿਹੜਾ ਉਹ ਜ਼ਿਆਦਾ ਉੱਚਾ ਨਹੀਂ ਹੈਗਾ, ਛੋਟਾ ਜਿਹਾ ਇਸ ਦਾ ਸਾਈਜ਼ ਹੈ, ਬੈਠਵਾਂ ਜਿਹਾ। ਜ਼ਿਆਦਾ ਵੱਡੇ ਬੈਗ ਦੀ ਸਾਨੂੰ ਜ਼ਰੂਰਤ ਨਹੀਂ ਹੈ ਤੇ 1 ਲੀਟਰ ਇਸ ਦੀ ਕਪੈਸਿਟੀ ਹੈ ਤੇ ਇਸ ਦੀ ਕੀਮਤ ਹੈ 470 ਰੁਪਏ। ਬਹੁਤ ਹੀ ਸੁੰਦਰ ਜਿਹੀ ਇਹ ਬੋਟਲ। ਹਾਂਜੀ, ਸਭ ਨੂੰ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ, Unique Choice ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਤੇ ਸਾਡੀਆਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸਭ ਤੋਂ ਵੱਧ ਸ਼ੇਅਰ ਕਰਨ ਵਾਲਿਆਂ ਨੂੰ 31 ਜੁਲਾਈ ਨੂੰ ਗਿਫਟ ਦਿੱਤਾ ਜਾਏਗਾ। ਨੈਕਸਟ ਆਈਟਮ ਹੈ ਆਈਸ ਕਿਊਬ ਟਰੇ। ਇਹ ਬੜੀ ਪਿਆਰੀ ਜਿਹੀ ਆਈਸ ਕਿਊਬ ਟਰੇ ਹੈ। ਸਿਲੀਕੋਨ ਦੀ ਇਹ ਟਰੇ ਹੈ। ਇਸ ਨੂੰ ਜਰਾ ਜਿੰਨਾ ਘੁਮਾਉਣ ਦੇ ਨਾਲ ਹੀ ਆਈਸ ਕਿਊਬ ਬਾਹਰ ਆ ਜਾਂਦੇ ਹੈ। ਬੜੀ ਅੱਛੀ ਕੁਆਲਿਟੀ ਦੇ ਵਿੱਚ ਇਹ ਆਈਸ ਕਿਊਬ ਟਰੇ ਹੈ ਤੇ ਇਸ ਦੀ ਕੀਮਤ ਹੈ ਕੇਵਲ 90 ਰੁਪਏ। ਇੱਕ ਹੋਰ ਆਈ ਹੈ ਇਸੇ ਦੇ ਵਿੱਚ ਹੀ ਆਈਸ ਕਿਊਬ ਟਰੇ। ਜਸਟ ਇਸ ਦੇ ਸਾਂਚੇ ਦਾ ਫਰਕ ਹੈ, ਡਿਜ਼ਾਈਨ ਦਾ ਫਰਕ ਹੈ ਤੇ ਇਹ ਵੀ ਸਿਲੀਕੋਨ ਦੀ ਹੀ ਟਰੇ ਹੈ। ਇਸ ਦੀ ਕੀਮਤ ਹੈ 80 ਰੁਪਏ। ਨੈਕਸਟ ਆਈਟਮ ਹੈ ਬੜੀ ਪਿਆਰੀ ਜਿਹੀ, ਇਹ ਬਾਸਕਟ ਹੈ। ਤੁਸੀਂ ਇਸ ਨੂੰ ਮੇਕਅਪ ਦਾ ਸਮਾਨ ਪਾਉਣ ਦੇ ਲਈ ਇਸ ਨੂੰ ਯੂਜ਼ ਕਰ ਸਕਦੇ ਹੋ। ਇਹ ਮੇਕਅਪ ਕਿੱਟ ਹੈ। ਬੜਾ ਹੀ ਅੱਛਾ ਜਿਹਾ ਇਸ ਦਾ ਡਿਜ਼ਾਈਨ ਹੈ, ਨੈਟ ਦੀ ਬਣੀ ਹੋਈ ਹੈ ਤੇ ਇਸ ਦੀ ਕੀਮਤ ਹੈ 70 ਰੁਪਏ। ਨੈਕਸਟ ਆਈਟਮ ਹੈ ਸਾਡਾ ਮੌਪ। ਬੜਾ ਹੀ ਅੱਛਾ ਜਿਹਾ ਇਹ ਮੌਪ ਹੈ। ਗਣੇਸ਼ ਕੰਪਨੀ ਦਾ ਬ੍ਰਾਂਡਡ ਮੌਪ ਹੈ, ਜਿਹੜਾ ਕਿ ਟੈਲੀਸਕੋਪਿਕ ਹੈ, ਲੰਬਾ ਵੀ ਹੋ ਜਾਂਦਾ ਹੈ ਤੇ ਇਸ ਦੀ ਖਾਸ ਗੱਲ ਇਹ ਹੈ ਕਿ ਜਿਹੜਾ ਇਸ ਦਾ ਬਲੇਡ ਹੈ, ਉਹ ਸਿਲੀਕੋਨ ਦਾ ਬਲੇਡ ਹੈ। ਪਾਣੀ ਦੀ ਇੱਕ ਬੂੰਦ ਵੀ ਫਰਸ਼ ਦੇ ਉੱਪਰ ਨਹੀਂ ਰਹਿੰਦੀ। ਜਿਹੜੇ ਅਸੀਂ ਆਰਡੀਨਰੀ ਪਹਿਲੇ ਵਰਤਿਆ ਕਰਦੇ ਸੀ, ਉਹਨਾਂ ਦੇ ਨਾਲੋਂ ਇਸ ਦਾ ਕਾਫੀ ਫਰਕ ਹੈ। ਜਿਹੜਾ ਪਹਿਲਾ ਮੌਪ ਸੀ, ਇਹ ਅੱਗੋਂ ਫੋਮ ਦਾ ਬਣਿਆ ਹੋਇਆ ਪਾਰਟ ਸੀਗਾ, ਲੇਕਿਨ ਜਿਹੜਾ ਹੁਣ ਵਾਲਾ ਹੈ, ਉਸ ਨੂੰ ਤੁਸੀਂ ਦੇਖੋ, ਉਹ ਸਿਲੀਕੋਨ ਦਾ ਹੈ।
ਤੇ ਇਸ ਦੀ ਜਿਹੜੀ ਰੌਡ ਹੈ, ਉਹ ਐਡਜਸਟੇਬਲ ਹੈ। ਇਹ ਟੈਲੀਸਕੋਪਿਕ ਹੈ ਤੇ ਸਟੀਲ ਦਾ ਬਣਿਆ ਹੋਇਆ ਹੈ। ਇਸ ਦੀ ਕੀਮਤ ਬਹੁਤ ਹੀ ਜੈਨੂਅਨ ਹੈ। ਇਸ ਦੀ ਕੀਮਤ ਕੇਵਲ 350 ਰੁਪਏ ਹੈ। ਨੈਕਸਟ ਆਰਟੀਕਲ ਹੈ ਸਾਡਾ ਸਕੂਲ ਬੱਸ, ਜੋ ਕਿ ਬੜੀ ਪਿਆਰੀ ਜਿਹੀ ਹੈ, ਬੱਚਿਆਂ ਦੀ ਮਨਪਸੰਦ ਚੀਜ਼ ਹੈ। ਇਹ ਦੇਖਣ ਦੇ ਵਿੱਚ ਤਾਂ ਬੱਸ ਲੱਗਦੀ ਹੈ, ਬਟ ਇੱਕ ਬਹੁਤ ਅੱਛਾ ਸਟੋਰੇਜ ਬਾਕਸ ਹੈ। ਬਹੁਤ ਹੀ ਅੱਛਾ ਜਿਹਾ, ਅੱਛੀ ਕਪੈਸਿਟੀ ਵਾਲਾ ਸਟੋਰੇਜ ਬਾਕਸ ਹੈ, ਜਿਸ ਦਾ ਆਪਾਂ ਮਲਟੀਪਰਪਜ਼ ਯੂਜ਼ ਕਰ ਸਕਦੇ ਹਾਂ। ਬੱਚਿਆਂ ਦੇ ਇਹਨਾਂ ਵਿੱਚ ਆਪਾਂ ਖਿਡੌਣੇ ਵੀ ਰੱਖ ਸਕਦੇ ਹਾਂ ਤੇ ਉਹਨਾਂ ਦੀਆਂ ਹੋਰ ਟੁਆਇਜ਼ ਵਗੈਰਾ ਤੇ ਕੱਪੜੇ ਵਗੈਰਾ ਵੀ ਰੱਖ ਸਕਦੇ ਹਾਂ। ਤੇ ਇਸ ਦੀ ਕੀਮਤ ਹੈ ਕੇਵਲ 415 ਰੁਪਏ। ਇਸ ਤਰ੍ਹਾਂ ਦੇ ਪ੍ਰੋਡਕਟਸ ਦੇਖਣ ਦੇ ਲਈ ਤੇ ਖਰੀਦਣ ਦੇ ਲਈ ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਹਿਲ ਸੁਪਰ ਸਟੋਰ, ਆਪੋਜ਼ਿਟ ਥਾਣਾ ਸਦਰ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। Thank you, have a nice day.